ਐਡਵੋਕੇਟ ਜੁੜੇ ਨੇ, ਜੋ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਪਰਿਨਿਰਵਾਣ ਤੇ ਸ਼ਰਧਾਂਜਲੀ ਦੇਣ ਲਈ ਆਏ ਨੇ ਆਪਣੇ ਸਾਥੀਆਂ ਦੇ ਨਾਲ। ਸੋ Vikram Lankesh ਜੀ, ਅੱਜ ਤੁਸੀਂ ਆਏ ਜੇ ਤੇ ਅੱਜ ਪਰਿਨਿਰਵਾਣ ਦਿਵਸ ਤੇ ਸਾਰੇ ਮਨਾਉਂਦੇ ਪਏ ਆ, ਪਰ ਪਰਿਨਿਰਵਾਣ ਦਾ ਅਰਥ ਕੀ ਆ, ਇਹ ਦੱਸਿਓ ਜਰਾ। ਪਰਿਨਿਰਵਾਣ ਦਾ ਅਰਥ ਕੀ ਆ? ਅੱਜ ਬਾਬਾ ਸਾਹਿਬ ਛੱਡ ਕੇ ਚਲੇ ਗਏ ਸਾਨੂੰ ਅੱਜ ਦੇ ਦਿਨ, ਠੀਕ ਹੈ ਜੀ, ਉੱਨੀ ਸੌ ਛਪੰਜਾ ਨੂੰ ਛੇ ਦਸੰਬਰ ਨੂੰ। ਇਹਦਾ ਅਰਥ ਦੱਸਿਓ ਮੈਨੂੰ ਕੀ ਆ, ਕਿਉਂਕਿ ਜੈ ਜੈ ਭੀਮ ਤੇ ਕਰੀ ਜਾਂਦੇ ਆ, ਭਾਰਤ ਅੱਗੇ ਛੱਡਦੇ ਜਾਂਦੇ ਪਏ ਆ। ਇਹ ਨਾਰਾ ਵੀ ਮੈਨੂੰ ਲੱਗਦਾ ਕਿਸੇ ਨੇ ਉਲਟਾ ਹੀ ਕਰਤਾ, ਜੈ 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 ਜੈ, ਅੱਗੇ ਕੁਛ ਹੈ ਹੀ ਨਹੀਂ ਜੈ ਜੈ। ਹਾਂਜੀ।
ਸਾਰੇ ਦੇਖ ਰਹੇ ਦਰਸ਼ਕਾਂ ਨੂੰ, ਲੋਕਾਂ ਨੂੰ ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਅੰਮ੍ਰਿਤਸਰ ਦੇ ਵਿੱਚ ਮੂਲ ਨਿਵਾਸੀ ਬਹੁਜਨ ਸਮਾਜ ਦੇ ਲੋਕਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਕਿ ਉਣਾਸਠ ਪਰਿਨਿਰਵਾਣ ਡੇ ਆ, ਜਿਹਨੂੰ ਕਿ ਮੇਰੇ ਸਾਥੀ ਨੇ ਦੱਸਿਆ ਵਾ ਕਿ ਉਹ ਕੀ ਆ, ਆਮ ਭਾਸ਼ਾ ਦੇ ਵਿੱਚ ਆਪਾਂ ਬਰਸੀ ਕਹਿੰਦੇ ਆ। ਅੱਜ ਤੋਂ ਅਠਾਹਠ ਸਾਲ ਪਹਿਲੋਂ, ਲਗਭਗ ਉਣਾਸਠ ਈਅਰ ਪਹਿਲੋਂ ਬਾਬਾ ਸਾਹਿਬ ਅੰਬੇਡਕਰ ਸਾਨੂੰ ਛੱਡ ਕੇ ਚਲੇ ਗਏ ਸੀ। ਪਰ ਉਹਨਾਂ ਦੇ ਜਾਣ ਦੇ ਬਾਅਦੋਂ ਮੂਲ ਨਿਵਾਸੀ ਬਹੁਜਨ ਸਮਾਜ ਦੇ ਲੋਕਾਂ ਨੂੰ ਜਿਹੜੇ ਹੱਕ ਹਕੂਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਲੈ ਕੇ ਦਿੱਤੇ ਸੀ, ਉਹਨਾਂ ਦਾ ਬੈਨੀਫਿਟ ਚੁੱਕ ਕੇ ਬਹੁਜਨ ਸਮਾਜ ਦੇ ਲੋਕ, ਮੂਲ ਨਿਵਾਸੀ ਬਹੁਜਨ ਸਮਾਜ ਦੇ ਲੋਕ ਅੱਗੇ ਵਧੇ ਆ। ਪਰ ਸਾਥੀਓ, ਇੱਕ ਨਾਰਾ ਬਾਰ-ਬਾਰ ਪੂਰੇ ਦੇਸ਼ 'ਚ ਗੂੰਜਦਾ ਵਾ ਕਿ ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਤੇ ਪਹਿਰਾ ਜੇਕਰ ਠੋਕ ਕੇ ਦੇਣਾ ਵਾ, ਤੇ ਸਭ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਕੀ ਹੈਗੀ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਆਪਣੇ ਜੀਵਨ ਦੇ ਵਿੱਚ ਜਿੰਨੇ ਉਹ ਕੰਮ ਸਾਡੇ ਲਈ ਕਰਨਾ ਚਾਹੁੰਦੇ ਸੀ, ਉਹ ਸਾਰੇ ਹੀ ਕਰਕੇ ਛੱਡ ਗਏ ਦੇ ਆ। ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਖੁਦ ਇੱਕ ਗੱਲ ਕਹੀ ਸੀ ਕਿ ਅਗਰ ਇੱਕ ਵਿਅਕਤੀ ਸੱਤ ਜਨਮ ਲੈਵੇ ਤੇ ਮੈਂ ਉਹਨਾਂ ਉਹਨਾਂ ਮੈਂ ਉਹਨਾਂ ਮੈਂ ਕੰਮ ਕੀਤਾ ਵਾ, ਇੱਕ ਵਿਅਕਤੀ ਅਗਰ ਸੱਤ ਜਨਮ ਵੀ ਲੈ ਲਵੇ ਤਾਂ ਵੀ ਓਨਾ ਕੰਮ ਨਹੀਂ ਕਰ ਸਕਦਾ। ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਮੁੱਖ ਉਦੇਸ਼ ਹੈ, ਅੰਬੇਡਕਰ ਦੀ ਜਿਹੜੀ ਜਿਹੜੀ ਜੋ ਜਿੰਨੇ ਵੀ ਕੰਮ ਹੈਗੇ, ਜਿਹੜੇ ਉਹਨਾਂ ਦੇ ਮੇਨ ਜੋ ਕੰਮ ਹੈਗੇ, ਜਿਹੜੇ ਆਪਣੇ ਜੀਵਨ ਦੇ ਵਿੱਚ ਉਹਨਾਂ ਦੇ ਪੂਰੇ ਨਹੀਂ ਹੋ ਸਕੇ, ਉਹ ਦੋ ਹੀ ਹੈਗੇ ਸੀ। ਇੱਕ ਤੇ ਭਾਰਤ ਦੇ ਵਿੱਚ ਆਪਣਾ ਰਾਜ ਸਥਾਪਿਤ ਕਰਨਾ ਅਤੇ ਭਾਰਤ ਦੇ ਵਿੱਚ ਆਪਣਾ ਧਰਮ ਸਥਾਪਿਤ ਕਰਨਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਇਹ ਦੋ ਮੁੱਖ ਉਦੇਸ਼ ਹੈਗੇ ਸੀ, ਜਿਹੜੇ ਕਿ ਕਰਨ ਵਾਲੇ ਰਹਿ ਗਏ। ਜਿਹੜਾ ਉਹ ਕੰਮ ਉਹਨਾਂ ਨੇ ਸਾਨੂੰ ਦਿੱਤਾ ਵਾ, ਮੂਲ ਨਿਵਾਸੀ ਬਹੁਜਨ ਸਮਾਜ ਦੀਆਂ ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤੀਆਂ ਨੂੰ ਦਿੱਤਾ ਵਾ, ਉਹੀ ਅਸੀਂ ਕੰਮ ਜਿਹੜਾ ਉਹਨਾਂ ਦਾ ਪੂਰਾ ਕਰਨਾ ਵਾ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੇਕਰ ਇਸ ਨੂੰ ਪੂਰਾ ਕਰਨਾ ਵਾ ਤੇ ਡਾਕਟਰ ਅੰਬੇਡਕਰ ਜਿਸ ਧਰਮ ਨੂੰ ਮੰਨਦੇ ਸੀ, ਉਸ ਧਰਮ ਨੂੰ ਪੂਰੇ ਭਾਰਤ ਦੇ ਵਿੱਚ ਸਥਾਪਿਤ ਕਰਨਾ ਵਾ।
ਪਰ ਪਰ
ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਮੁੱਖ ਉਦੇਸ਼ ਹੈਗਾ ਹੈ ਕਿ ਭਾਰਤ ਜਿਹੜਾ ਹੈਗਾ ਬਹੁਜਨ ਸਮਾਜ ਦੇ ਲੋਕਾਂ ਦਾ, ਤੇ ਇਹਦੇ ਉੱਤੇ ਰਾਜ ਵੀ ਬਹੁਜਨ ਸਮਾਜ ਦੇ ਲੋਕਾਂ ਦਾ ਹੋਵੇ। ਇਸ ਦੇਸ਼ ਦੇ ਜਿਹੜੇ ਪ੍ਰਾਂਤ ਹੈਗੇ ਉਹਨਾਂ ਦੇ ਸੀਐਮ ਤੇ ਇਸ ਦੇਸ਼ ਦਾ ਪੀਐਮ ਜਿਹੜਾ ਹੈਗਾ ਮੂਲ ਨਿਵਾਸੀ ਬਹੁਜਨ ਸਮਾਜ ਦੀ ਦੇ ਵਿੱਚ ਹੋਣਾ ਚਾਹੀਦਾ।
ਜਾਂ ਅਦਰ ਪਾਰਟੀ
ਸੱਚੇ ਸੁੱਚੇ ਅੰਬੇਡਕਰਵਾਦੀ ਹੈਗੇ, ਉਹਨਾਂ ਦਾ ਜਿਹੜਾ ਉਦੇਸ਼ ਹੈਗਾ ਵਾ, ਉਹ ਆਪਣੇ ਉਦੇਸ਼ ਵੱਲ ਲੱਗੇ ਦੇ ਨੇ। ਬਾਕੀ ਸਮੇਂ ਆਉਣ ਤੇ ਸਭ ਦਾ ਪਤਾ ਚਲੇ ਜਾਂਦਾ ਉਹ ਕੀ ਕਰਦੇ ਕੀ ਨਹੀਂ।
ਧੰਨਵਾਦ ਜੀ।